ਜਿੱਥੇ ਕਿ ਪੂਰਾ ਦੇਸ਼ ਵਸੰਤ ਪੰਚਮੀ ਦਾ ਤਿਹਾਰ ਪਤੰਗ ਉਡਾ ਕੇ ਮਨਾਇਆ ਜਾ ਰਿਹਾ ਹੈ ਉੱਥੇ ਹੀ ਸ਼ਰਾਰਤੀ ਅਨਸਰਾਂ ਵੱਲੋਂ ਖੂਨੀ ਚਾਈਨਾ ਡੋਰ ਨਾ ਪਤੰਗ ਉਡਾਏ ਜਾ ਰਹੇ ਨੇ ਪੁਲਿਸ ਪ੍ਰਸ਼ਾਸਨ ਦੀ ਸ਼ਕਤੀ ਤੋਂ ਬਾਅਦ ਵੀ ਚਾਈਨਾ ਡੋਰ ਧੜਕੇ ਨਾ ਮਾਰਕੀਟ ਵਿੱਚ ਵਿਕ ਰਹੀ ਹੈ ਇਸ ਖੂਨੀ ਚਾਈਨਾ ਡੋਰ ਨੇ ਅੱਜ ਸਮਰਾਲਾ ਦੇ ਨਜ਼ਦੀਕ ਚਹਲ ਪਿੰਡ ਕੋਲ ਲੁਧਿਆਣਾ ਤੋਂ ਮਰਿੰਡੇ ਜਾ ਰਹੇ ਇੱਕ ਵਿਅਕਤੀ ਨੂੰ ਆਪਣੀ ਲਪੇਟ ਵਿੱਚ ਲੈ ਲਿਆ ਹੈ ਮੋਟਰਸਾਈਕਲ ਤੇ ਸਵਾਰ ਇਸ ਵਿਅਕਤੀ ਦੇ ਚਾਈਨਾ ਡੋਰ ਨੇ ਚਿਹਰੇ ਨੂੰ ਪੂਰੀ ਤਰ੍ਹਾਂ ਗਹਿਰਾਈ ਨਾਲ ਕੱਟ ਦਿੱਤਾ ਜਿਸ ਨੂੰ ਤੁਰੰਤ ਇਕਰਾਹਗਿਰ ਵੱਲੋਂ ਸਮਰਾਲਾ ਦੇ ਸਰਕਾਰੀ ਹਸਪਤਾਲ ਵਿੱਚ ਲਿਆਂਦਾ ਗਿਆ ਜਿੱਥੇ ਡਾਕਟਰਾਂ ਦੁਆਰਾ ਉਸਦੇ ਚਿਹਰੇ ਤੇ 45 ਤੋਂ 50 ਟਾਂਕੇ ਲਗਾ ਕੇ ਉਸ ਨੂੰ ਆਪਣੀ ਦੇਖਰੇਖ ਵਿੱਚ ਰੱਖਿਆ ਗਿਆ ਹੈ ਮੇਰਾ ਨਾਮ ਗੋਪੀ ਸਿੰਘ ਹੈ ਜੀ ਕੀ ਜਿਹੜੀ ਘਟਨਾ ਹੋਈ ਹੈ ਇਹ ਚਹਿਲਾ ਪਿੰਡ ਮੈਂ ਖੜਾ ਸੀਗਾ ਤੇ ਮਾੜਾ ਗਾਂਹ ਤੋਂ ਚਹਿਲਾ ਤੋਂ ਆ ਰਹੇ ਸੀਗੇ ਇਹਨਾਂ ਦਾ ਚਹਿਲਾ ਰੋੜ ਨਾਲ ਗਾਲਾ ਵੱਟਿਆ ਗਿਆ ਸੀਗਾ ਤੇ ਮੈਂ ਸਰਕਾਰੀ ਹਫਤਾਰ ਲਿਆ ਕੇ ਇਹਨਾਂ ਨੂੰ ਦਾਖਲ ਕਰਾਤਾ ਤੇ ਸੱਟ ਵੀ ਬਹੁਤ ਜ਼ਿਆਦਾ ਲੱਗੀ ਇਹਨਾਂ ਦੇ ਤੇ ਮੋਟਰਸਾਈਕਲ ਵੀ ਇਹਨਾਂ ਕੋਲ ਚਲਾ ਰਹੇ ਸੀ ਸਾਰਾ ਖੂਨ ਨਾਲ ਕੋਟ ਭਰ ਗਿਆ ਇਹਨਾਂ ਦਾ ਕਿੰਨੀ ਕੇਸ ਹੈ ਇਹ ਜੋ ਹੋਗੀ 50 60 ਸਾਲ ਦੀ ਇਹਨਾਂ ਦੀ ਜੀ ਕਿੰਨੀ ਕਿ ਜਿਹੜੀ ਸੱਟ ਲੱਗੀ ਹੈ ਕਿੰਨੀ ਸੱਟ ਇੱਥੋਂ ਤੋਂ ਲੈ ਕੇ ਗਲੇ ਤੱਕ ਜਾਨੀ ਕਿ ਬੋਲੇ ਤੱਕਰ ਭਟਿਆ ਗਿਆ ਇਹਨਾਂ ਦੇ ਘੜ ਤੋਂ ਕਾ ਟਾਂਕੇ 20 25 ਟਾਂਕੇ ਦਾ ਆਰਾਮ ਨਾਲ ਲੱਗਣੇ ਜੀ ਇਹਨਾਂ ਦੇ ਸਭ ਦਾ ਹਾਂਜੀ ਸਰ ਦਾ ਕੀ ਕਹਿਣਾ ਉਹ ਮੈਨੂੰ ਪੁੱਛ ਰਹੇ ਸੀਗੇ ਵੀ ਤੁਸੀਂ ਕਿੱਥੋਂ ਆਏ ਮੈਂ ਕਿਹਾ ਮੈਂ ਚਹਲਾ ਤੋਂ ਆਇਆ ਨਾਂ ਲੈ ਕੇ ਆਇਆ ਇਹਨਾਂ ਨੂੰ ਤੇ ਘੱਟੋ ਘੱਟ 20-25 ਟਾਂਕਿਆਂ ਦਾ ਕੇਸ ਹੈ ਜੀ ਕਿੰਨੇ ਕ ਵੱਜ ਦੀ ਘਟਨਾ ਹੈ ਇਹ ਇਹ ਹੁਣੇ 10 ਮਿੰਟ ਪਹਿਲਾਂ ਦੀ ਘਟਨਾ ਜੀ ਇਹ 10 ਮਿੰਟ ਪਹਿਲਾਂ ਖੜੇ ਸੀਗੇ ਮੈਂ ਜਾਨਵਰ ਛੱਡੇ ਹੋਏ ਸੀਗੇ ਬਾਹਰ ਮੁਰਗੇ ਤੇ ਉੱਥੋਂ ਮੈਂ ਇਹਨਾਂ ਨੂੰ ਲੈ ਕੇ ਆਇਆ ਇਹਨਾਂ ਦੇ ਘਰਦਿਆਂ ਨੂੰ ਤੁਸੀਂ ਇਤਲਾ ਕਰਤੀ ਨਹੀਂ ਘਰਦਿਆਂ ਨੂੰ ਨਹੀਂ ਇਹਨਾਂ ਨੂੰ ਦੱਸਿਆ ਨਹੀਂ ਪਤਾ ਨਹੀਂ ਕੋਈ ਜੀ ਜੀ ਦਾ ਗੁਰਪ੍ਰੀਤ ਜੰਗਈ சார் ਇਹ ਮਾਬਲ ਕਿਹਾ ਮਨੋ ਕਿੰਨੇ ਦਾ ਬੋਲ ਦਿੱਤਾ ਸਾਡੇ ਪਤਾ ਨਹੀਂ ਉਹਨਾਂ ਦੇ ਡਾਕਟਰਾਂ ਕੋਲ ਜਿੰਨਾ ਲੱਗਣਾ ਹੈ 7 8 9 10 ਲੱਗਣਾ ਹੈ ਮੈਨੂੰ ਲੱਗਣਾ ਪਾਣੀ ਇਹ ਮੇਨ ਹੈਵੀ ਤੇ ਲੱਗੇ ਹਾਂਜੀ ਮੈਂ ਹੈਵੀ ਤੇ ਕੀ ਗਣਾ ਤੁਹਾਨੂੰ ਤੇਰੇ ਲੋੜੂ ਵੇਚਣਾ ਡੋਰ ਨੂੰ ਮਗਾ ਨਾਲ ਵੇਚਣਾ ਵਾਲਿਆਂ ਨੂੰ ਪਹਿਲਾਂ ਫੜਨਾ ਜਿਹੜੇ ਜਿਹੜੇ ਵੇਚਦੇ ਆ ਜੀ ਪਤੰਗਾ ਵਾਲਿਆਂ ਦਾ ਬਾਤ ਛੋੜੋ ਕਰਾ ਜਿਹੜੇ ਵੇਚਦੇ ਆ ਦੁਕਾਨਾਂ ਤੇ ਇਹਨਾਂ ਨੂੰ ਫੜਨਾ ਚਾਹੀਦਾ ਇਹ ਤੁਹਾਨੂੰ ਕੱਲ੍ਹ ਦੀ ਮੂਹਤ ਕੱਲ੍ਹ ਹੀ ਸੀਗਾ ਜੀ ਦਾ ਜਾਣ ਬੱਦੀਏ ਗਰਨਾ ਵੱਢ ਹੋਏਗੀ ਜੇ ਦਾ ਗਿਆ ਤਾਂ ਮੈਂ ਤਾਂ ਜਾਣੋ ਗਿਆ ਸੀਗਾ ਜੀ ਕਿਰਪਾ ਕਰਦੇ ਤੁਸੀਂ ਚੱਕ ਕਰਦੇ ਕਰਨਾ ਨਵਰਤਾ ਮਾ ਫੋਨ ਆਉਂਦੇ ਨਹੀਂ ਸਰ ਸਾਰਜ ਜੀ ਵੀ ਬਸੰਤ ਪਰਜਮੀਆ ਚਾਈਨਾ ਡੋਰ ਨੂੰ ਲੈ ਕੇ ਕਿਸਾਏ ਨੇ ਸਰ ਹੁਣੇ ਰੀਸੈਟਲੀ ਆਇਆ ਤੇਰਾ ਨਾਮ ਗੁਪਤੀ ਸਿੰਘ ਹੈ ਸੱਲੋ ਕੋ ਗੱਜਨ ਸਿੰਘ ਇਹ ਮਰੇਂਡੇ ਦੇ ਕੋਲ ਪਿੰਡ ਹੈਗਾ ਟੋਲਾ ਬਾਜਰਾ ਤੇ ਉਧਰ ਦੇ ਹੈਗੇ ਆ ਠੀਕ ਹੈ ਇਹ ਭਾਈ ਸਾਹਿਬ ਮਰੇਂਡੇ ਤੋਂ ਲੁਧਿਆਣੇ ਜਾ ਰਹੇ ਸੀਗੇ ਤੇ ਵਾਪਸੀ ਵੇਲੇ ਚੈਲਾ ਦੇ ਕੋਲ ਟੋਰ ਨਾਲ ਸੱਟ ਲੱਗੀ ਹੈ ਕਿੰਨਾ ਕੀ ਜ਼ਰੂਰ ਹੈ ਜਿੰਨੀ ਸਬਸੇ ਕਾਫੀ ਡੀਪ ਸੀਗੀ ਸਟਿਚ ਲਗਾ ਲਿਆ ਬਾਕੀ ਅੰਡਰ ਆਬਜ਼ਰਵੇਸ਼ਨ ਹੈ ਕੋਈ ਅਜੀਬ ਜਿਹੀ ਜਿਹੀ ਚੀਜ਼ ਆਇਆ ਜੀ ਜਿਹੜਾ ਨੱਕ ਤੋਂ ਲੈ ਕੇ ਗਲਤ ਤੱਕ ਪੂਰਾ ਇੱਕ ਕੱਟ ਸੀਗਾ ਕਿੰਨੇ ਡਾਂਕੇ ਲੱਗੇ ਨੇ ਸੋ ਤੱਕ ਵੀ ਹਮ 40000 ਟਾਂਕ ਕੋਈ ਖਤਰੇ ਜਿਹਾ ਨਹੀਂ ਹੈ ਜੀ ਅਹਲੇ ਅਬਜ਼ਰਵੇਸ਼ਨ ਚ ਆਪਾਂ ਲੱਕਿਆ ਨਹੀਂ ਸਾਡੇ ਜਦ ਤੱਕ ਰਿਪੋਰਟ ਨਹੀਂ ਹੋਣੀ ਕਿੰਨੀ ਕੋਮਰ ਅਸੁਰ ਸਰ 43 ਇਅਰ ਦਾ ਕੱਲਾ ਸੀਗਾ ਬਾਈ ਕਿੱਥੇ ਜਾ ਕੱਲਾ ਸੀਗਾ ਤੂੰ ਦੱਸਿਆ ਵਾ ਵੀ ਕਿੱਥੇ ਹੋਇਆ ਸੀ ਇਹਦਾ ਉਹ ਤੁਹਾਨੂੰ ਪਤਾ ਹੀ ਨਹੀਂ ਹੈਗਾ ਉਹਨਾਂ ਨੂੰ ਕੋਈ ਲੈ ਕੇ ਆਇਆ ਤੇ ਹੋਰ ਵੀ ਜੇਸਾ ਆਏ ਨੇ ਕੋਈ ਮਤਲਬ ਆਏ ਸੀਗੇ ਪਰ ਛੋਟੇ ਮੋਟੇ ਸੀ ਪਰ ਇਹ ਜਿਆਦਾ ਮੇਜਰ ਸੀ ਕੀ ਇਹ ਇੱਥੇ ਰੋਗੇ ਗਾ ਜਾਂ ਨੂੰ ਸ਼ਿਫਟ ਕੀਤਾ ਇਹਨੂੰ ਕਿਤੇ ਹਾਲੇ ਤਾਂ ਅਬਜ਼ਰਵੇਸ਼ਨ ਚ ਰੱਖਿਆ ਜਿੱਦ ਤੱਕ ਠੀਕ ਰਹੇ ਫਿਰ ਇੱਥੇ ਰੱਖਾਂਗੇ ਜਾਂ ਤਾਂ ਫਿਰ ਉਹਨਾਂ ਨੂੰ ਰੈਫਰ